ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਨੀਟਾ ਡੇਅਰੀ ਫਾਰਮ, ਪਿੰਡ ਲੱਖੂਵਾਲ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ। ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ। ਨਾਮ ਮੇਰਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9592660561।
ਠੀਕ ਹੈ ਜੀ। ਤੇ ਬਾਈ ਇਹ ਦੱਸਿਓ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਹਾਂਜੀ। ਇਹ ਝੋਟੀ ਵੀਰ ਜੀ ਦੂਜੇ ਸੂਏ ਸੂਈ ਆ।
ਅੱਛਾ ਜੀ।
ਤੇ ਇਹ ਤੋਂ ਪਿਛਲੀ ਵੀਡੀਓ ਆਪਾਂ ਮੈਂ 3 ਕੁ ਦਿਨ ਪਹਿਲਾਂ ਪਾਈ ਆ, ਹਨਾ?
ਹਾਂਜੀ ਹਾਂਜੀ।
ਉਸ ਦਿਨ ਕੋਈ ਵੀਰ ਕੱਢ ਕੇ ਵੇਖ ਲੈ, ਤਾਜੀ ਸੂਈ ਸੀ ਤੇ ਬੱਚੇ ਨੇ ਦੁੱਧ ਨਹੀਂ ਚੁੰਗਿਆ।
ਹਾਂਜੀ ਹਾਂਜੀ।
ਅਸੀਂ ਬੜਾ ਖਪੇ ਪਰ ਨਹੀਂ ਚੁੰਗਿਆ ਉਹਨੇ।
ਠੀਕ ਹੈ, ਠੀਕ ਆ। ਆਹੋ ਦਿਨ ਆਪਾਂ ਦੱਸਿਆ ਵੀ ਵਿੱਚ ਵੀਡੀਓ ਦੇ।
ਤੇ ਹੁਣ ਵੀ ਮੇਰਾ ਵੀਰ ਕੋਈ ਬੋਲਾ ਬਣਾ ਕੇ ਫੇਰ ਖੜੇ ਤੇ 10 ਕਿਲੋ ਬੋਲੇ ਤੋਂ ਸਟਾਰਟ ਹੈ ਝੋਟੀ, ਬੱਚਾ ਇਹਦਾ ਮਰ ਗਿਆ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, 10 ਕਿਲੋ ਤੋਂ ਘੱਟ ਨਹੀਂ ਹੋਊਗਾ ਬੋਲਾ।
ਲਓ ਜੀ, 10 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ ਤੇ ਚੱਡਾ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਲੱਗਾ ਵਾ। ਤੇ ਥਣ ਥੁਣ ਵੀ ਐ ਨੋਕ ਵਾਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਕੱਦ ਵਜਨ ਵੀ ਜਿਹੜਾ ਚੰਗਾ ਤੇ ਨੀਲੀ ਦਾ ਪੱਖ ਰੱਖਦੀ ਆ ਥੋੜਾ ਜਿਹਾ। ਕਰੋ ਜੀ ਫੇਸ ਕੁਆਲਿਟੀ ਚੈੱਕ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ। ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਉਹਦੇ ਹਵਾਨੇ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਕਿੰਨਾ ਕੁ ਭਰੀ ਜਾਊ ਦੁੱਧ ਭਾਜੀ ਇਹ?
ਦੁੱਧ ਵੀਰ ਜੀ ਮੰਨ ਲਓ ਜਿਹੜੀ ਸਟਾਰਟ ਹੈ 10 ਕਿਲੋ ਨੂੰ, ਤੁਹਾਨੂੰ ਪਤਾ ਇਹਨੇ ਗਾਂਹ ਨੂੰ ਜਾਣਾ, ਪਿਛਾਂਹ ਨੂੰ ਆਉਣਾ ਨਹੀਂ ਆ।
ਹਾਂਜੀ ਹਾਂਜੀ।
ਦੁੱਧ ਮੈਂ ਇਹਨੇ 14 ਕਿਲੋ ਦੇ ਦੇਣਾ ਜੀ।
ਅੱਛਾ ਜੀ।
ਤੇ ਆਪਾਂ ਕਹਿੰਦੇ ਵੀ 12 ਵੀ ਦੇਈ ਜੇ ਬੜਾ, ਜਿੰਨੇ ਕੁ ਆਪਾਂ ਪੈਸੇ ਲੈਣੇ ਆ।
ਬੜਾ ਬੜਾ ਸਹੀ ਗੱਲ ਹੈ।
10 ਕਿਲੋ ਨੂੰ ਕੋਈ ਮਿਣ ਕੇ ਲੈ ਜੇ। ਤੇ ਬਾਕੀ ਇਧਰ ਵਿਖਾਓ ਨਾੜਾਂ ਨੂੜਾਂ ਚੱਡੇ ਤੇ ਮੈਂ ਹੀ ਦੁੱਧ ਵਾਲੀ ਤੇ ਵੇਖੋ।
ਅੱਛਾ ਜੀ। ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੇ ਚੱਡੇ ਤੇ ਨਾੜਾਂ ਨੂੜਾਂ ਜਿਹੜੀਆਂ ਤੇ ਥਣ ਵੀ ਜਿਹੜਾ ਬਹੁਤ ਹੀ।
ਥਣ ਵੇਖੋ ਕਿਦਾਂ ਦਾ ਲੱਗਾ ਝੋਟੀ ਨੂੰ। ਤੇ ਸੂਆ ਦੂਜਾ ਜੇ, ਪਿਓਰ ਦੂਜਾ ਸੂਆ।
ਅੱਛਾ ਜੀ।
ਹਾਂਜੀ, ਤੇ ਬੱਚੇ ਨੇ ਨਹੀਂ ਦੁੱਧ ਚੁੰਘਿਆ, ਅਸੀਂ ਬੜਾ ਖਪੇ ਆ।
ਠੀਕ ਹੈ, ਠੀਕ। ਅੱਛਾ ਜੀ।
ਮੇਰਾ ਵੀਰ ਕੋਈ ਪਿਛਲੀ ਵੀਡੀਓ ਕੱਢ ਕੇ ਵੇਖ ਲੈ, ਬਾਕੀ ਜੇਰ ਜੂਰ ਦੀ ਆਪਣੇ ਕੋਲ ਸਾਰੀ ਵੀਡੀਓ ਹੈਗੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਮੈਂ ਤਾਂ ਹੈਗੀ ਇਹਦੇ ਨਾਲ ਬੜੀ ਮੰਨ ਲਓ ਇੱਕ 10 15 ਦੀ, ਪਰ ਹੁਣ ਆਪਾਂ ਬਿਲਕੁਲ ਜਾਇਜ਼ ਦੇ ਦੇਣੀ ਆ।
ਅੱਛਾ ਜੀ, ਕਿੰਨਾ ਕੁ ਆਖਾਂ?
ਐਂ ਤੇ ਉਦੋਂ ਵੀ ਮੁੱਲ ਆਪਣੇ ਕੋਲ ਤੋਂ ਘੱਟ ਪਾਤਾ ਜੇ, ਬੱਚਾ ਚੁੰਗਣ ਨਹੀਂ ਡਿਆ, ਪਰ ਅੱਜ ਹੋਰ ਘਟਾ ਦਾਂਗੇ।
ਹਾਂਜੀ ਹਾਂਜੀ।
ਪਰ ਜਿਹਨੇ ਮਹੀਂ ਘਰ ਚੋਣ ਨੂੰ ਜਾਂ ਡੇਅਰੀ ਵਾਲੇ ਲੈਣੀ, ਉਹਦੇ ਵਾਸਤੇ ਬਹੁਤੀ ਚੰਗੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨਾ ਮੁੱਲ ਫਿਰ ਅੱਜ ਇਹਦਾ?
ਤੇ ਦੇ ਦਈਏ 90 ਦੀ?
ਕਰ ਦੋ ਹਾਂ ਨਹੀਂ ਫਿਰ।
ਬੱਚੇ ਅੱਗੇ ਬੰਨ੍ਹਦੇ ਉਹਨਾਂ ਦੇ।
ਹਾਂ ਨਾ ਜਿਹੜੀ ਹੈ ਨਾ 85,000 ਦੀ ਦੇ ਦਈਏ,
ਹਾਂਜੀ। ਅੱਛਾ ਜੀ, ਇਹ ਕਰ ਦਈਏ ਥੋੜਾ ਪਤਾ।
1000 ਛੱਡ ਦਿੰਦੇ ਹਾਂ, ਇੱਕ ਹੋਰ ਛੱਡ ਦਾਂਗੇ, 83,000 ਦੀ ਹਾਂ ਨਾ ਦੇਵਾਂਗੇ।
84, 84, 83।
ਇਹ ਆਪਣੀ ਖਰੀਦ ਤੋਂ ਘੱਟ ਮੁੱਲ ਪਾਇਆ ਮਹੀਂ ਦਾ, ਸਿਰਫ ਬੱਚੇ ਕਰਕੇ।
ਠੀਕ ਹੈ। ਅੱਛਾ ਜੀ।
ਮਹੀਂ 'ਚ ਕੋਈ ਕਾਜ ਨਹੀਂ ਹੈਗਾ। ਇੱਥੇ ਆਣ ਕੇ ਮੇਰਾ ਵੀ ਤਸੱਲੀ ਕਰੇ। ਜੇ ਸਾਡਾ ਡੰਗਰ ਥਣਾ ਥੁਣਾ ਦਾ ਮਾੜਾ ਹੋਵੇ, ਤੇ ਆਪਾਂ ਹਰ ਵੀਡੀਓ 'ਚ ਬੋਲਦੇ ਆ, ਚਵਾਈ ਮਾੜੀ ਹੋਵੇ ਤੇ ਖਰਚਾ ਆਉਣ ਜਾਂਦਾ ਦਵਾਂਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਤਸੱਲੀ ਕਰਕੇ ਖੜੇ ਇੱਥੇ ਆਣ ਕੇ ਮੇਰਾ ਵੀਰ।
ਲਓ ਬਾਈ ਜੀ, ਬਾਕੀ 10 ਲੀਟਰ ਜਿਹੜਾ
ਹਾਂਜੀ, ਬਾਕੀ ਉਹ ਥਾਂ ਜਾ ਕੇ ਵੀਰ ਜੀ ਕਦੇ ਇੱਕ ਅੱਧਾ ਡੰਗ ਦੋ ਡੰਗ ਟੀਕਾ ਲਵਾ ਸਕਦੇ। ਉਸ ਵੇਲੇ ਵੀਰ ਕਈ ਭੌਂਦੇ ਫੋਨ ਲਾਉਂਦੇ ਟੀਕਾ ਲਵਾਏ, ਉਹ ਥਾਂ ਜਾ ਕੇ ਡੰਗਰ ਕਰ ਜਾਂਦਾ ਹੈ।
ਕਰ ਜਾਂਦਾ, ਕਰ ਜਾਂਦਾ ਬਿਲਕੁਲ।
ਤੇ ਬਾਕੀ ਬੋਲਾ ਬਣਾ ਕੇ ਖੜਨ, ਹਲੇ ਬੋਲਾ ਆ ਬਿਲਕੁਲ, ਬੋਲਾ ਪੀ ਕੇ ਖੜਨ ਚੈੱਕ ਕਰਕੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਅਜੇ ਬੋਲਾ ਹੀ ਬੋਲਾ 10 ਲੀਟਰ। ਤੇ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਝੋਟੀ ਸੂਈ ਜੇ ਪਹਿਲਣ,
ਅੱਛਾ ਜੀ।
ਮੈਂ ਬੱਚਾ ਬੱਚਾ ਲਾ ਕੇ ਦਿਖਾ ਦਿੰਦੇ ਆ।
ਕਿੰਨਾ ਕੁ ਦੁੱਧ ਹੈ ਜੀ?
ਦੁੱਧ ਵੀਰ ਜੀ ਇਹਦੇ ਕੋਲ 9 ਕਿਲੋ ਆ, ਜੇ ਇਤਨਾ ਆਨਲਾਈਨ ਕੇ ਸਾਡੀ 8 ਨਾਲ ਲੈ ਜੇ। ਦੁੱਧ 9 ਲੀਟਰ ਹੀ ਇਹਦੇ ਕੋਲ।
ਠੀਕ ਹੈ, ਠੀਕ। ਅੱਛਾ ਜੀ।
ਤੇ ਚੋਣ ਚਾਣ ਬੜੀ ਜ਼ਿਆਦਾ ਚੰਗੀ ਹੈ।
ਠੀਕ ਹੈ। ਲਓ ਜੀ, ਪਹਿਲਾ ਸੂਆ ਸੂਈ ਆ ਕਰਮ ਵਾਲੀ।
ਤੇ ਮੁੱਲ ਬਿਲਕੁਲ ਨਿੱਕੇ ਨਿੱਕੇ ਕਰਨੇ ਅੱਜ।
ਅੱਛਾ ਜੀ।
ਵੈੜਾਂ ਵੀ ਛੋਟੇ ਮੁੱਲ ਦੀਆਂ ਪਾਉਣੀਆਂ ਆ, ਸੂਈਆਂ ਤਾਜ਼ੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 9 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ।
ਪਾਣੀ ਆਂਦੇ ਫੇਰ ਛੱਡਦਾ ਗਾ, ਵੇਚ ਵੂਚ ਦਈਏ ਗਾਂ।
ਪਾਣੀ ਆ ਹੋਏ ਮੈਂ ਦੱਸਣ ਚ ਤੇ।
ਆ ਬੜਾ ਦਰਿਆ ਚੜਿਆ ਜੇ ਫੇਰ, ਬਹੁਤ ਜ਼ਿਆਦਾ।
ਅੱਛਾ ਜੀ। ਠੀਕ ਹੈ, ਠੀਕ ਹੈ।
ਵਿਖਾ ਦਿਓ।
ਡਾ ਬਾਲਟੀ ਡਰੂ ਨਾ।
ਨਾ, ਕੋਈ ਨਹੀਂ।
ਨਹੀਂ ਨਹੀਂ, ਕੋਈ ਨਹੀਂ ਆਂਦਾ। ਬਾਅਦ ਵਿੱਚ ਆਈ ਹੋਈ ਚੋਣ ਬੜੀ ਜ਼ਿਆਦਾ ਚੰਗੀ ਹੈ।
ਅੱਛਾ ਜੀ।
ਹਾਂਜੀ,
ਲਓ ਜੀ, ਪਸਮਾਵਾ ਜਿਹੜਾ ਬਹੁਤ ਹੀ ਚੰਗਾ ਵਾ। ਬਾਕੀ ਧਾਰਾਂ ਵੀ ਮਾਰ ਕੇ ਦਿਖਾਉਂਦੇ ਆਪਾਂ। ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਚਵਾਈ ਜਿਹਦੇ ਚਵਾਈ ਬਹੁਤ ਹੀ ਨਰਮ ਐ, ਬਿਲਕੁਲ ਗੋਲ ਧਾਰ, ਕੋਈ ਭੂਰ ਛਟਾ ਨਹੀਂ ਆ।
ਕੋਈ ਝੂਠ ਚੱਟਾ ਨਹੀਂ,
ਮਗਰਲੇ।
ਠੀਕ ਹੈ ਜੀ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਤੁਸੀਂ ਇਹ ਵੀ ਚੈੱਕ ਕਰ ਸਕਦੇ ਜੇ, ਇਹ ਵੀ ਬਿਲਕੁਲ ਸਾਫ਼ ਆ।
ਸੀਲ ਬੜੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਠੀਕ ਜੀ।
ਚੱਲ ਖੋਲ ਕੇ ਫਿਰ।
ਇਹਦੇ ਪਿੱਛੇ ਕੱਟੀ ਕੱਟਾ ਜੇ?
ਇਹ ਕੱਟਾ ਜੇ ਪਿੱਛੇ ਤਾਜੀ ਸੂਈ ਦਸਾਂ 12 ਦਿਨਾਂ ਦੀ ਝੋਟੀ।
ਅੱਛਾ ਜੀ।
ਇੱਧਰ ਚੱਡਾ ਚੁੱਡਾ ਵਿਖਾਓ ਤੇ ਲੱਖ ਵਾਲੀ ਮਹੀਂ ਨੂੰ ਚੱਡਾ ਲੱਗਾ ਇਦਾਂ ਤੇ ਵੇਖੋ।
ਠੀਕ ਹੈ। ਲਓ ਜੀ, ਚੱਡਾ ਤੇ ਚੈੱਕ ਕਰ ਸਕਦੇ ਜੇ, ਐਨ ਫੁੱਟਬਾਲ ਵਾਂਗੂ ਬਣੀ ਪਈ ਹੈ ਕਰਮ ਵਾਲੀ। ਕੱਦ ਵਜਨ ਵੀ ਜਿਹੜਾ ਚੰਗਾ ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਆ ਗਿਆ, ਐਨ ਜੈਡ ਬਲੈਕ।
ਆ ਵੇਖੋ, ਇੰਨੀ ਆ
ਤੇ ਪਹਿਲਾ ਹੀ ਸੂਆ ਸੂਈ ਆ ਕਰਮ ਵਾਲੀ। ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਝੋਟੀ ਨੇ 10 ਕਿਲੋ ਦੇਣਾ, ਸਾਡੇ ਕੋਲ ਆਣ ਕੇ 2 ਕਿਲੋ ਵੱਧ ਗਈ ਝੋਟੀ, ਸਾਂਭੀ ਨਹੀਂ ਕਿਸੇ ਨੇ।
ਅੱਛਾ ਜੀ।
2 ਕਿਲੋ ਦਾ ਫਰਕ ਸਾਡੇ ਕੋਲ ਮਾਰ ਗਈ ਆ।
ਠੀਕ ਹੈ, ਠੀਕ ਆ।
ਹਾਂਜੀ,
ਲਓ ਜੀ, 10 ਤੋਂ ਪਲੱਸ ਚੱਲੂਗੀ ਝੋਟੀ, ਬਾਕੀ ਕੋਈ ਚੰਗੀ ਸਾਹ ਕਰੂਗਾ ਭਰਾ ਦੇ।
ਵੇਖੋ ਝੋਟੀ ਦੀਆਂ ਸਫਾਈਆਂ ਵੇਖੋ ਥੱਲਿਓਂ, ਇੱਧਰ ਵੇਖੋ,
ਬਾਕੀ ਚੱਡੇ 'ਚ ਸਫਾਈਆਂ ਜਿਹੜੀਆਂ ਬਹੁਤ ਹੀ ਆ ਗਈਆਂ ਵਾ।
ਥਣ ਚੱਡਾ ਵੇਖੋ ਲਾਉਂਦੀ ਹੈ।
ਲੱਖ ਵਾਲੀ ਮੈਂ ਨਹੀਂ, ਉਹ ਵੀ ਨਹੀਂ ਇਦਾਂ ਦੀ ਸਾਫ ਆ।
ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜਾਇਜ਼ ਵੀਰ ਜੀ, ਨਿੱਕੇ ਨਿੱਕੇ ਰੱਖਣੇ ਮੁੱਲ।
ਇਹਦਾ ਭਾਜੀ ਮੁੱਲ ਫਿਰ? ਅੱਛਾ ਜੀ।
ਮੁੱਲ ਇਹਦਾ ਕਰ ਲਈਏ ਵੀਰ ਜੀ 80,
ਬੰਦ ਹੀ ਜਾਇਜ਼ ਜੀ।
ਜਾਇਜ਼ ਜਾਂਦਾ 75 ਦੇ ਦਈਏ, ਪੂਰੇ 70 ਦੇ ਦਈਏ,
ਹਾਂ, ਨਹੀਂ ਫਿਰ ਜਿੱਥੇ ਵੀ ਛੱਡ ਦੇਣੀ ਜੀ। ਇੱਕ ਹੋਰ ਛੱਡ ਦਿਓ।
ਦੋ ਛੱਡ ਦਾਂਗੇ, 68,000 ਚੋਂ ਛੋਟ ਕਰ ਦਾਂਗੇ।
ਠੀਕ ਆ। ਲਓ ਜੀ, 68,000 ਦੀ।
ਤਸੱਲੀ ਕਰਕੇ ਖੜੇ, ਜੇ ਆਨਲਾਈਨ ਮੰਗਾਊ 8 ਕਿਲੋ, ਇੱਥੇ ਆਊਗਾ ਤਾਂ 9 ਚੋ ਕੇ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਆ, ਐਨ ਜੈਡ ਬਲੈਕ ਤੇ 68,000।
ਹਾਂਜੀ, ਬਾਕੀ ਪਿੰਡਾ ਪੁੰਡਾ ਵੇਖ ਲਓ ਕਿੱਡਾ ਸਾਫ ਆ। ਇਹ ਇੰਨੇ ਦੀ ਵੀਰ ਜੀ ਫੇਰ ਫੱਗਣ ਚੇਤ ਚ ਵਿਕ ਜਣੀ ਆ।
ਵਿਕ ਜਾਣੀ, ਵਿਕ ਜਾਣੀ, ਸਹੀ ਗੱਲ ਹੈ।
ਹਾਂਜੀ,
ਲਓ ਜੀ, ਝੋਟੀ ਵਜੇ ਬਿਲਕੁਲ ਨਵੀਂ ਆ।
ਚੋਣ ਜਵਾ ਬਹੁਤ ਚੰਗਾ ਜੀ।
ਤੇ ਤੀਜੇ ਨੰਬਰ ਤੇ ਦਿਖਾਉਂਦੇ ਆਪਾਂ ਵੈੜ।
ਚੋਣ ਚਾਣ ਬਹੁਤ ਇੱਕ ਨੰਬਰ ਆ।
ਫੜੀ ਮਾਰ।
ਵੈੜ ਭਾਜੀ ਕਿਵੇਂ ਆ ਗਈ ਜੇ?
ਵੈੜ ਸੂਈ ਜੇ ਵੀਰ ਜੀ, ਆ ਵੱਛੀ ਜੇ ਮਗਰ, ਵੇਖੋ ਗੱਡੀ ਵਧੀਆ ਇਹਦੇ।
ਪਹਿਲਾ ਕਿ ਦੂਜਾ ਸੂਆ?
ਨਹੀਂ, ਦੂਜਾ ਸੂਆ ਜੇ।
ਠੀਕ ਆ।
ਜਦੋਂ ਪਸ਼ੂ ਦੀ ਬੰਦੀ ਤੇ ਦੁੱਧ ਇਹਨਾਂ ਦੋਵਾਂ ਦੇ ਕੋਲ ਬਰਾਬਰ ਹੀ ਜੇ।
ਅੱਛਾ ਜੀ।
9 9 10 10 ਲੀਟਰ ਦੋਵਾਂ ਕੋਈ, ਭਾਵੇਂ 9 ਮੰਨ ਲੈ, 10 ਮੰਨ ਲੈ, ਇੰਨਾ ਹੈਗਾ ਆ।
ਠੀਕ ਆ, ਠੀਕ ਆ।
ਹਾਂਜੀ, ਨੌਵਾਂ ਤੋਂ ਬਾਹਰ ਹੀ ਹੋਊ, ਅੰਦਰ ਨਹੀਂ।
ਲਓ ਜੀ, ਥਣ ਬਹੁਤ ਹੀ ਚੰਗਾ ਐਨ ਗੇਟ ਬਿਲਕੁਲ ਲੱਗਾ ਵਾ।
ਆ ਵਿਖਾ ਦਿਓ, ਸੀਲ ਠੰਡੀਆਂ ਬੜੀਆਂ, ਕੋਈ ਵੰਗਾ ਨਹੀਂ ਪਾਉਣਾ, ਕੋਈ ਰੱਸੀ ਨਹੀਂ।
ਅੱਛਾ ਜੀ।
ਹਾਂਜੀ।
ਮਾਰੋ ਧਾਰਾਂ।
ਲਓ ਜੀ ਚਵਾਈ।
ਮੈਂ ਜਿਹੜੇ ਪੌਣ ਚੜ੍ਹ ਦਿਖਾਈ ਹੋਵੇ, ਅਗਲਾ ਫਿਰ ਵੇਖ ਲੈਂਦਾ ਕਿ ਨਹੀਂ।
ਬਿਲਕੁਲ ਬਿਲਕੁਲ ਜੀ, ਆ ਚੈੱਕ ਕਰ ਸਕਦੇ ਜੀ ਬਾਈ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਪੋਲੀ ਧਾਰ ਆ। ਤੇ ਮਗਰਲੇ ਥਣਾਂ ਦੀ ਮਾਰ ਦੇ ਬਾਈ ਜੀ। ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਜੇ, ਇਹ ਵੀ ਚੈੱਕ ਕਰ ਸਕਦੇ ਤੇ।
ਬੇਬੇ ਤੂੰ ਮਾਰ ਗਾ ਹੋ ਮਤਲਬ ਪਰਾਂ ਹੋਈ ਜਰਾ। ਹਾਂ, ਅਗਲੇ ਚ ਮਾਰ ਪਹਿਲਾਂ,
ਲਓ ਜੀ, ਆ ਚੈੱਕ ਕਰ ਸਕਦੇ ਜੇ, ਨਰਮ ਚਵਾਈ ਆ ਮਗਰਲੇ।
ਮਗਰਲੇ ਚ ਮਾਰ।
ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਐਨ ਮੋਟੀ ਧਾਰ ਆ, ਕੋਈ ਆ ਸ਼ੱਕ ਨਹੀਂ ਆ। ਠੀਕ ਆ ਬਾਈ ਜੀ।
ਸੀਲ ਠੰਡੀਆਂ, ਕੋਈ ਵੰਗੇ ਵੰਗੇ ਦੀ ਨੀ ਲੋੜ।
ਅੱਛਾ ਜੀ।
ਹੁਣ ਤੋਰੋ।
ਲੱਸੀ ਸਾਂਭੀ ਨਹੀਂ ਕਿਸੇ ਨੇ ਜਾਂਦੀ।
ਆ ਮੰਨ ਲਓ ਸੇਵਾ ਘਟ ਗਈ ਦੀ, ਵੱਛੀ ਬੜੀ ਮੰਨ ਲਓ ਨਸਲ ਦੀ ਆ, ਮਗਰ ਵੀ ਵੱਛੀ ਵੇਖੋ ਕਿੱਡੀ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ, ਉਹ ਵੀ ਚੰਗੇ ਸੀਮਨ ਦਾ ਤੇ ਆ।
ਹਾਂਜੀ, ਵੇਖੋ ਬੂਥੀ ਬਾਥੀ ਵੱਛੀ ਦੀ। ਪਰ ਤੁਹਾਨੂੰ ਪਤਾ ਹਾੜ ਹੁੜ ਆਏ ਉਧਰ, ਮੰਨ ਲਓ ਪੱਠਾ ਪੁੱਠਾ ਹੈ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ,
ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਤਾਜੀ ਆ, 12-13 ਕਿਲੋ ਨੂੰ ਜਾਂਦਾ ਦੁੱਧ।
ਠੀਕ ਹੈ, ਠੀਕ ਹੈ। ਲਓ ਜੀ, 12-13 ਲੀਟਰ ਦੁੱਧ ਭਰੂਗੀ, ਬਾਕੀ ਸਾਂਭਣ ਵਾਲੀ ਆ ਥੋੜੀ। ਚਲੋ ਜਿਹੜਾ ਵੀਰ ਭਰਾ ਸਾਂਭ ਸਕਦਾ ਜਾ ਕੇ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਸੂਈ ਬਿਲਕੁਲ ਤਾਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਚੰਗਾ ਵਾ।
ਬਾਕੀ ਸੀਲ ਠੰਡੀਆਂ ਆ, ਜਿਹੜਾ ਮਰਜ਼ੀ ਨਿਆਣਾ ਸਿਆਣਾ ਭੈਣ ਭਰਾ ਚੋਵੇ, ਕੋਈ ਮੰਨ ਲਓ ਇਹ ਨਹੀਂ ਲੱਤ ਮਾਰਨ ਵਾਲੀ ਨਹੀਂ ਹੈਗੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਥਣਾਂ ਦਾ ਸਾਈਜ਼ ਗੈਪ ਫੇਰ ਚੈੱਕ ਕਰਾਉਂਦੇ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ।
ਆ ਦਿਖਾ ਦਿਓ ਥਣ ਥੁਣ ਫੇਰ।
ਇਹਦਾ ਭਾਜੀ ਫਿਰ ਮੁੱਲ?
ਮੁੱਲ ਵੀਰ ਜੀ ਜੇ ਤੇ ਵੱਛੀ ਥੋੜੀ ਹੁੰਦੀ ਕਿ ਇਹਨੇ ਸਾਂਭੀ, ਇਹ ਤਾਂ ਵੱਛੀ 50,000 ਦੀ ਆ।
ਹਾਂਜੀ ਹਾਂਜੀ।
ਹੁਣ ਆਪਾਂ ਬਿਲਕੁਲ ਜਾਇਜ਼ ਨੇ 45 ਦੇ ਦਈਏ,
ਹੋਰ ਕਰ ਦਈਏ
40 ਪੂਰੇ ਦੀ, ਬਿਲਕੁਲ ਛੋਟਾ ਛੋਟਾ ਮੁੱਲ ਆ।
ਹਜ਼ਾਰ ਹੋਰ,
ਨਹੀਂ, ਦੋ ਹੀ ਹੋਰ, ਤਿੰਨ ਹੀ ਹੋਰ, 37,000 ਦੇ ਦਾ ਕੋਈ 200 ਛੋੜ ਕਰ ਤਸੱਲੀ ਕਰਕੇ ਖੜੇ ਮੇਰਾ ਵੀਰ।
37। ਠੀਕ ਆ। ਲਓ ਜੀ, 37,000 ਦੇ ਵਿੱਚ 200 ਰੁਪਿਆ ਛੋੜ ਹੀ ਬਾਈ ਕਹਿੰਦਾ ਕਿ ਕਰਾਂਗੇ, ਬਿਲਕੁਲ ਲੈਣ ਦੇਣ ਵਾਲਾ।
ਹਾਂਜੀ, ਬਿਲਕੁਲ ਤਾਜੀ ਸੂਈ ਆ ਵੱਛੀ, ਵੇਖ ਲਓ ਮਗਰ ਕੱਡੀ ਵਧੀਆ ਆ, ਤੇ ਜਵਾਬ ਸਮਾਦ ਇੱਕ ਨੰਬਰ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਹੁਣ ਜਰਸੀ ਤੁਹਾਨੂੰ ਵਿਖਾਉਂਦੇ ਆ, ਇਧਰ ਬੱਚਾ ਲਾ ਦਈਏ ਉਹਨੂੰ ਵੀ।
ਲਓ ਜੀ, ਚੌਥੇ ਨੰਬਰ ਤੇ ਆ ਗਈ ਹੈ ਜਰਸੀ। ਇਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ,
ਲਓ ਜੀ, ਪਹਿਲਾ ਸੂਆ ਸੂਈ ਆ। ਕਿੰਨਾ ਇੱਕ ਦੁੱਧ?
ਇਹਦੇ ਕੋਲ ਵੀ ਇੰਨਾ ਹੀ ਹੈ, 10 ਕਿਲੋ, 9.5 10 ਇੰਨਾ ਹੀ ਹੈ।
ਅੱਛਾ ਜੀ।
ਹਾਂਜੀ,
ਠੀਕ ਆ। ਲਓ ਜੀ, 9 ਤੋਂ 10 ਲੀਟਰ ਜਿਹੜਾ ਇਹਦੇ ਕੋਲ ਵੀ ਦੁੱਧ ਤਿਆਰ ਆ ਤੇ ਪਹਿਲਾ ਸੂਆ ਸੂਈ ਆ। ਇਹਦੇ ਪਿੱਛੇ ਵੱਛੀ ਕਿ ਵੱਛਾ?
ਨੇ ਬੱਚਾ ਜੀ।
ਲਓ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਠੀਕ ਹੈ। ਲਓ ਜੀ, ਇਹਦੀਆਂ ਵੀ ਧਾਰਾਂ ਮਾਰ ਕੇ ਦਿਖਾਉਂਦੇ ਆਪਾਂ ਬਾਈ ਜੀ।
ਲੈ ਐਨ ਕਰ ਲਾ ਮਾੜੀ ਜੀ ਗਾਂ ਨੂੰ। ਸਿੱਧੀ ਕਰ ਐਨ ਤੇ। ਚਲੋ। ਹੁਣ ਦਿਖਾ।
ਲਓ ਜੀ, ਅਗਲੇ ਥਣਾਂ ਦੀ ਚਵਾਈ ਜਿਹੜੀ ਐਨ ਮੋਟਰ ਵਾਲਾ।
ਕੋਈ ਰੱਸੀ ਰੁੱਸੀ ਨਹੀਂ ਪਾਉਣ ਦੀ ਲੋੜ, ਜਿਹੜਾ ਮਰਜ਼ੀ ਚੋਵੇ।
ਅੱਛਾ ਜੀ, ਐਨ ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਪਿਆ ਵਾ।
ਹਾਂਜੀ। ਠੰਡੀਆਂ ਧੀਰੀਆਂ ਨੇ।
ਤੇ ਆ ਜਿਹੜੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਬਿਲਕੁਲ ਨਰਮ ਆ ਤੇ ਗੋਲ ਧਾਰ ਆ। ਠੀਕ ਹੈ ਜੀ।
ਬੂਥੀ ਬਾਥੀ ਦਿਖਾਓ ਦੀ, ਪਿਓਰ ਪੰਜਾਬ ਵਾਲੀ ਆ ਜਰਸੀ। ਆ ਵੇਖੋ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਐਨ ਪਿਓਰ ਆ ਗਈ ਜਰਸੀ ਪੰਜਾਬ ਵਾਲੀ।
ਚੱਲ। ਧਿਆਨ। ਧਿਆਨ ਨਾਲ ਜਾਓ। ਉਹਦੇ ਅੰਦਰੋਂ ਮੋੜ ਲਈ।
ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਵਾ, ਬਾਕੀ ਥੋੜੀ ਜਿਹੀ ਲਿੱਸੀ ਜ਼ਰੂਰ ਇਹ ਵੀ ਕੋਈ ਚੰਗਾ ਸਾਂਭਣ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਣਾ ਦਾ। ਇਸ ਮੌਕੇ ਤੇ 10 ਲੀਟਰ ਜਿਹੜਾ ਤਿਆਰ ਆ ਦੁੱਧ।
ਮੋੜ ਲੈ ਇੱਧਰੋਂ।
ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਐਨ ਕੱਲਾ ਕੱਲਾ ਥਣ ਲੱਗਾ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਕਾਫੀ ਆ ਗਈਆਂ। ਇਹਦਾ ਭਾਈ ਫਿਰ ਮੁੱਲ ਕੀ ਕਰਨਾ ਜੀ?
ਮੁੱਲ ਵੀਰ ਜੀ ਜਿੰਨਾ ਕੋ ਮਰਜ਼ੀ ਕਰਾ ਲੇ, ਸੇਮ ਹੀ ਦੇ ਦੇਣੀ ਆ। ਭਾਵੇਂ ਕੋਈ ਜਰਸੀ ਲੈ ਲੇ ਤੇ ਭਾਵੇਂ ਕੋਈ ਡੱਬੀ ਲੈ ਲੇ।
ਅੱਛਾ ਜੀ।
ਉਹ ਵੀ 37 ਦੀ ਛੋੜ ਕਰਾਂਗੇ, ਉਹ ਵੀ 37 ਚ ਛੋੜ ਕਰਨੀ ਆ।
ਠੀਕ ਹੈ, ਠੀਕ ਹੈ। ਲਓ ਜੀ, 37 37,000 ਦੀ।
ਹਾਂਜੀ। ਬਾਕੀ ਵਹਿੜਾਂ ਵੇਖ ਲਓ, ਚਵਾ ਪਸਮਾ ਦੀਆਂ ਬਹੁਤ ਚੰਗੀਆਂ ਤੇ ਸੀਲ ਠੰਡੀਆਂ ਆ, ਕੋਈ ਰੱਸੀ ਵੰਗਾ ਨਹੀਂ ਪਾਉਣਾ।
ਠੀਕ ਹੈ ਜੀ।
ਬਾਕੀ ਮੇਰਾ ਵੀਰ ਸਾਰੀਆਂ ਸੂਈਆਂ ਹੀ ਆ, ਇੱਥੇ ਆਣ ਕੇ ਸਗੋਂ ਤਸੱਲੀ ਕਰਕੇ ਖੜੇ, ਵਧੀਆ ਗੱਲ ਆ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ।
ਲਓ ਜੀ, ਬਾਈ ਦੀ ਹਰ ਵਾਰੀ ਇਹੋ ਬੇਨਤੀ ਹੁੰਦੀ ਆ ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ।